ਸਰਕਾਰ ਤੱਕ ਗੱਲ ਪਹੁੰਚੀ ਹੋਈ ਹੈ ਜੀ। ਉਹਨਾਂ ਨੇ ਦੋ ਘੰਟੇ ਦਾ ਸਮਾਂ ਮੰਗਿਆ ਵਾ ਕਿ ਦੋ ਘੰਟੇ ਦੇ ਵਿੱਚ ਅਸੀਂ ਤੁਹਾਡਾ ਕੋਈ ਹੱਲ ਕਰਕੇ ਦੇਵਾਂਗੇ। ਇੱਥੇ ਚਲੋ ਮੇਰਾ ਮੋਰਚੇ ਦੇ ਵਿੱਚ ਬੇਟਾ ਮੈਨੂੰ ਕਹਿਣ ਨੂੰ ਕਹਿਣਾ ਨਹੀਂ ਚਾਹੀਦਾਗਾ, ਅਸੀਂ ਸਿਮਰਨਜੀਤ ਮਾਨ ਦੀ ਜ਼ਰੂਰ ਕਰਾਂਗੇ। ਅਜੀ ਜਿਹੜੀ ਤੁਸੀਂ ਝਾੜੂ ਦੀ ਹਵਾ ਕਹਿੰਦੇ ਸੀ ਨਾ, ਕੋਈ ਹਵਾ ਨਹੀਂ ਝਾੜੂ ਦੀ। ਇਹ ਕੁਛ ਕੁ ਭੇਡਾਂ ਵਾ ਜਿਹੜੇ ਬਾਹਲੇ ਅੰਧ ਭਗਤ ਜਿਹਨੂੰ ਅੰਨੇ ਭਗਤ ਆਪਾਂ ਕਹਿ ਦਿੰਦੇ ਆ, ਉਹੀ ਬਸ ਮਾਨ ਸਾਹਿਬ ਮਾਨ ਸਾਹਿਬ ਕਰਦੇ ਆ, ਬਾਕੀ ਤਾਂ ਕੋਈ ਹਾਲ ਨਹੀਂ ਇਹਨਾਂ ਦਾ ਭਾਈ। ਸਾਡੇ ਪਿੰਡਾਂ ਦੇ ਵਿੱਚ ਉਧਰ ਨੇੜੇ ਨੇੜੇ ਸਾਰੇ ਜਾ ਕੇ ਵੇਖ ਲਿਓ ਭਲਾ, ਬੁਰਾ ਹਾਲ ਆ ਭਾਜੀ ਇਹਨਾਂ ਦਾ। ਕਰਮਜੀਤ ਅਨਮੋਲ ਖੜਾ ਸਾਡੇ ਫਰੀਦਕੋਟ ਹਲਕੇ ਤੋਂ, ਬੁਰੀ ਹਾਲਤ ਨਾਲ ਹਾਰੂਗਾ ਭਾਜੀ। ਸਿੰਘ ਨੂੰ ਅੱਤਵਾਦੀ ਕਹਤਾ ਹੈ ਨਾ, ਸਾਰੇ ਲੋਕਾਂ ਨੇ ਕਹਿਤਾ ਤੇ ਸਾਨੂੰ ਸਾਰਿਆਂ ਨੂੰ ਸਾਰੇ ਅੱਤਵਾਦੀ ਕਹੀ ਜਾਂਦੇ, ਪੰਜਾਬੀਆਂ ਨੂੰ ਅੱਤਵਾਦੀ ਕਹਿੰਦੇ ਆ।
ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਹਿ ਰਿਹਾ।
ਇੱਕੋ ਗੱਲ ਨੂੰ ਯਾਰ ਕਿਉਂ ਰਟਦੇ ਹੁੰਦੇ ਪੱਤਰਕਾਰ? ਜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਇਹ ਗੱਲ ਕਹੀ ਹੈ, ਹੈ ਉਹ ਉਹਦੀ ਆਪਣੀ ਮਤਲਬ ਹਰ ਇੱਕ ਚੀਜ਼ ਜਿਵੇਂ ਅਸੀਂ ਕਹਿ ਦਿੰਦੇ ਆ ਆਪਣੋ ਆਪਣੇ ਵਿਚਾਰ ਹੁੰਦੇ ਆ, ਵਿਚਾਰਧਾਰਾ ਹਰ।
ਆਪਣੇ ਵਿਚਾਰ ਨੇ ਤੇ ਬਹੁਤ ਤੁਸੀਂ ਦੇਖ ਸਕਦੇ ਹੋ ਜਕਾਰੇ ਲੱਗ ਰਹੇ ਨੇ ਤੇ ਕਿਸਾਨ ਜਿਹੜੇ ਇਕੱਠੇ ਹੋ ਰਹੇ ਨੇ। ਕਿਸਾਨਾਂ ਨੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦਿਖਾਓ ਜੀ। ਕਿਸਾਨ ਹੁਣ ਪੱਕੇ ਬਹਿ ਗਏ ਨੇ, ਆਪਣੇ ਆਪਣੀਆਂ ਦਰੀਆਂ ਵਿਛਾ ਕੇ ਪਟੜੀਆਂ ਉੱਤੇ ਬੈਠ ਚੁੱਕੇ ਨੇ। ਪੂਰਾ ਪ੍ਰਬੰਧ ਕੀਤਾ ਹੋਇਆ ਬੈਠਣ ਦਾ, ਉਰੇ ਪੈਣ ਦਾ, ਜੋ ਜਿਹੜੀਆਂ ਰੋੜੇ ਨਾ ਚੁਭਣ, ਇਸ ਕਰਕੇ ਨਾਲ ਦਰੀਆਂ ਵੀ ਲੈ ਕੇ ਆਏ ਨੇ। ਇਹ ਦਰੀਆਂ ਲੈ ਕੇ ਆਏ ਨੇ, ਤੁਸੀਂ ਦੇਖ ਸਕਦੇ ਹੋ ਪੱਕਾ ਮੋਰਚਾ ਇੱਥੇ ਸਟੇਸ਼ਨ ਤੇ ਸ਼ੰਭੂ ਬਾਰਡਰ ਤੇ ਲੱਗਣ ਨੂੰ ਤਿਆਰ ਆ। ਤੇ ਗੱਲਬਾਤ ਕਰਦੇ ਹਾਂ ਅਸੀਂ। ਮੈਂ ਪੱਕਾ ਹੀ ਲਾਤਾ ਹੁਣ ਤਾਂ ਤੁਸੀਂ ਦਰੀਆਂ ਵੀ ਲੈ ਆਏ ਜਿਹਦੇ ਬਾਰੇ।
ਹਾਂਜੀ ਭਾਜੀ, ਪੱਕਾ ਹੀ ਮੋਰਚਾ ਲੱਗ ਗਿਆ। ਮੋਰਚਾ ਤੁਹਾਨੂੰ ਪਤਾ ਮੋਰਚੇ ਦਾ ਚੱਲੀ ਜਾਂਦੇ ਆ। ਇਹ ਸਾਡੇ ਜਿਹੜਾ ਮੋਰਚਾ ਲੱਗਾ ਤਕਰੀਬਨ ਪੱਕਾ ਹੀ ਹੋ ਜਾਣਾ ਜੀ ਇਹ ਵੀ, ਕਿਉਂਕਿ ਸਾਡੇ ਜਿਹੜੇ ਤਿੰਨ ਨੌਜਵਾਨ ਇਹਨਾਂ ਨੇ ਫੜ ਕੇ ਅੰਦਰ ਕੀਤੇ ਹੋਏ ਬਿਨਾਂ ਵਜ੍ਹਾ ਤੋਂ, ਠੀਕ ਹੈ ਜੀ, ਉਹਨਾਂ ਵਾਸਤੇ ਮੋਰਚਾ ਇੱਥੇ ਲੱਗਾ ਹੋਇਆ। ਤੇ ਬਾਕੀ ਜਿਹੜਾ ਬਿਜਲੀ ਪਾਣੀ ਦਾ ਸਾਡਾ ਇੱਥੇ ਕੋਈ ਇਹਨਾਂ ਦਾ ਹੈ ਨਹੀਂਗਾ ਕੋਈ ਪ੍ਰਬੰਧ ਪੰਜਾਬ ਸਰਕਾਰ ਦਾ, ਉਹਦੇ ਵਾਸਤੇ ਵੀ ਇੱਥੇ ਬੈਠੇ ਆ ਜੀ। ਪੱਕਾ ਬੰਦ ਕਰ ਦੇਣਾ ਰੇਲਵੇ ਟਰੈਕ।
ਨਹੀਂ, ਮੇਨ ਲਾਈਨ ਹੈ ਜੀ, ਹੈ ਨਾ, ਇਹ ਜਿਹੜੀ ਜੋੜਦੀ ਆ ਸਾਰੇ ਸੂਬਿਆਂ ਨੂੰ, ਇੱਧਰ ਨੂੰ ਹੋ ਕੇ ਟ੍ਰੇਨ ਜਾਂਦੀਆਂ ਨੇ। ਜਿਹੜੀ ਮੇਨ ਪਬਲਿਕ ਆ ਜਾਣੇ ਵਾਲੀ, ਉਹ ਬੜੀ ਤੰਗ ਪਰੇਸ਼ਾਨ ਹੋ, ਫਿਰ ਉਹ ਕਿੱਦਾਂ ਜਾਊਗੀ?
ਭਾਜੀ ਉਹ ਜਿੱਦਾਂ ਮਰਜ਼ੀ ਜਾਣ, ਸਾਡੀ ਪਬਲਿਕ ਵੀ ਸਾਡੀ ਆ, ਤੇ ਜਿਨ੍ਹਾਂ ਦੇ ਬੱਚੇ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟੇ ਹੋਏ ਆ, ਉਹਨਾਂ ਦੇ ਘਰਦਿਆਂ ਦਾ ਕੀ ਹਾਲ ਆ, ਇਹ ਵੀ ਸਰਕਾਰ ਨੂੰ ਪੁੱਛਿਆ ਜਾਵੇ ਜੀ।
ਨਹੀਂ, ਇਹਦੇ ਨਾਲ ਕੋਈ ਫਰਕ ਪਊਗਾ ਜਾਂ ਪਬਲਿਕ ਪਰੇਸ਼ਾਨ ਹੋਊ ਕੱਲੀ ਪਬਲਿਕ ਜਾਣ ਆਉਣਾ ਔਖਾ ਹੋਇਆ? ਪਬਲਿਕ ਸਰਕਾਰ ਤੱਕ ਗੱਲ ਪਹੁੰਚੂਗੀ ਰੇਲਾਂ ਰੋਕਣ ਨਾਲ ਹੁਣ ਲੱਗਦਾ?
ਸਰਕਾਰ ਤੱਕ ਗੱਲ ਪਹੁੰਚੀ ਹੋਈ ਹੈ ਜੀ। ਉਹਨਾਂ ਨੇ ਦੋ ਘੰਟੇ ਦਾ ਸਮਾਂ ਮੰਗਿਆ ਵਾ ਵੀ ਦੋ ਘੰਟੇ ਦੇ ਵਿੱਚ ਅਸੀਂ ਤੁਹਾਡਾ ਕੋਈ ਹੱਲ ਕਰਕੇ ਦੇਵਾਂਗੇ। ਕੱਲਾ ਪਬਲਿਕ ਨੂੰ ਵੀ ਫਰਕ ਪੈਣਾਗਾ, ਫਰਕ ਤਾਂ ਸਰਕਾਰ ਨੂੰ ਵੀ ਪਿਆ ਹੋਇਆ ਤੇ ਪੈ ਵੀ ਰਿਹਾ।
ਜਿਹੜੀ ਮੀਟਿੰਗ ਹੋਈ ਸੀ ਤੇਰਾਂ ਤੇਰਾਂ ਨੂੰ, ਪਹਿਲਾਂ ਕਹਿੰਦੇ ਸੀ ਰੇਲ ਰੋਕੋ ਅੰਦੋਲਨ ਕਰਨਾ ਹੈ, ਉਸ ਤੋਂ ਮੀਟਿੰਗ ਹੋਈ ਸੋਲਾਂ ਨੂੰ ਹਨਾ, ਹਰਿਆਣਾ ਪ੍ਰਸ਼ਾਸਨ ਤੇ ਪੰਜਾਬ ਦੀ, ਕੋਈ ਹੱਲ ਨਿਕਲਿਆ ਨਹੀਂ ਉਹਦੇ ਉਸ ਤੋਂ ਬਾਅਦ?
ਨਹੀਂ ਭਾਜੀ, ਜੇ ਹੱਲ ਨਿਕਲਿਆ ਹੁੰਦਾ ਤੇ ਫਿਰ ਇੱਥੇ ਆਉਣ ਦੀ ਲੋੜ ਕੀ ਸੀ? ਬਸ ਉਹ ਸਮਾਂ ਦੇਈ ਜਾਂਦੇ ਆ, ਸਮਾਂ ਦੇਈ ਜਾਂਦੇ ਆ, ਤਾਂ ਫਿਰ ਅਸੀਂ ਤਾਂ ਬੈਠੇ ਆ ਜੀ।
ਹਾਂਜੀ, ਕੀ ਹੁਣ ਕੀ ਫਿਰ ਕੀ ਗੱਲ ਹੋਈ ਅੱਗੇ ਜੀ?
ਇੱਧਰ ਪੱਕ।
ਹਾਂਜੀ ਬਾਬਾ ਦੱਸੋ ਜੀ। ਹਾਂਜੀ
ਹਾਂਜੀ ਭਾਜੀ, ਬੈਠੇ ਆ ਜੀ, ਕੋਈ ਗੱਲ ਨਹੀਂ ਫਿਰ।
ਹਾਂ,
ਹਾਂ, ਬੈਠੇ ਆ, ਲੰਮਾ ਸਮਾਂ ਬੈਠਣਾ ਪੈ ਜੂ ਤਾਂ ਵੀ ਕੋਈ ਨਹੀਂ, ਬੈਠੇ ਆ ਜੀ, ਸਾਡੇ ਤਾਂ ਕਰਮਾਂ 'ਚ ਹੀ ਇਹ ਆ। ਬੈਠੇ ਆ, ਧੁੱਪੇ ਆ, ਛਾਂ ਆ, ਬੈਠੇ ਆ, ਕੋਈ ਗੱਲ ਨਹੀਂ ਜੀ।
ਤੇ ਹੁਣ ਵੋਟਾਂ ਵੀ ਆ ਗਈਆਂ ਨੇ, ਫਿਰ ਵੋਟਾਂ ਵਿੱਚ ਪਿੰਡਾਂ ਵਿੱਚ ਫਿਰ ਕਿਹਦੀ ਸਪੋਰਟ ਕਰ ਰਹੇ ਹੋ ਜ਼ਿਆਦਾਤਰ? ਪਿੰਡਾਂ ਵਿੱਚ ਕਿਹੜੀ ਪਾਰਟੀ ਫਿਰ ਸਮਰਥਨ ਕਿਹੜੀ ਪਾਰਟੀ ਨੂੰ ਦੇ ਰਹੇ ਹੋ?
ਭਾਜੀ, ਕਿਸੇ ਅਸੀਂ ਕਿਸਾਨ ਯੂਨੀਅਨ ਆ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ, ਕਿਸੇ ਦੀ ਵੀ, ਨਾ ਅਕਾਲੀ, ਨਾ ਕਾਂਗਰਸੀ, ਨਾ ਝਾੜੂ ਪੋਚਾ, ਬੀਜੇਪੀ ਤਾਂ ਜਮਾ ਹੀ ਨਹੀਂ ਨਾ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇਗੇ।
ਨਹੀਂ, ਵੋਟ ਤਾਂ ਪਾਉਣੀ ਹੈ ਕਿਸੇ ਨੂੰ।
ਅਸੀਂ ਭਾਜੀ ਪਹਿਲਾਂ ਉਹਨਾਂ ਨੂੰ ਸਵਾਲ ਕਰਾਂਗੇ, ਠੀਕ ਹੈ ਜੀ, ਵੋਟ ਅਸੀਂ ਫਿਰ ਆਪਣੀ ਮਰਜ਼ੀ ਵੇਖਾਂਗੇ ਨਾ ਮੌਕੇ ਤੇ ਸਾਨੂੰ ਕੋਈ- ਵੈਸੇ ਚਲੋ ਮੇਰਾ ਮੋਰਚੇ ਦੇ ਵਿੱਚ ਬੈਠਾ ਮੈਨੂੰ ਕਹਿਣ ਨੂੰ ਕਹਿਣਾ ਨਹੀਂ ਚਾਹੀਦਾਗਾ, ਅਸੀਂ ਸਿਮਰਨਜੀਤ ਮਾਨ ਦੀ ਜ਼ਰੂਰ ਕਰਾਂਗੇ ਸਪੋਰਟ। ਉਹ ਉਹ ਖੜਦਾ ਵਾ, ਲੜਦਾ ਵਾ ਲੋਕਾਂ ਵਾਸਤੇ, ਕਿਸਾਨਾਂ ਵਾਸਤੇ, ਜਵਾਨਾਂ ਵਾਸਤੇ ਲੜਦਾ ਖੜਦਾ ਵਾ ਇਸ ਚੀਜ਼ ਦਾ।
ਉਹ ਕਿਉਂ ਜੀ? ਅੱਛਾ ਜੀ, ਕੀ ਕੀ ਕੰਮ ਕੀਤਾ ਇਹਨਾਂ ਨੇ ਤੁਹਾਨੂੰ ਕੀ ਲੱਗਦਾ?
ਹਾਂ,
ਉਹ ਤਾਂ ਗਲਤ ਬਿਆਨ ਦੇ ਰਿਹਾ ਸੀ, ਉਹਦਾ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਹਿ ਰਿਹਾ।
ਇੱਕੋ ਗੱਲ ਨੂੰ ਯਾਰ ਕਿਉਂ ਰੜਦੇ ਹੁੰਦੇ ਪੱਤਰਕਾਰ? ਜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਇਹ ਗੱਲ ਕਹੀ ਹੈ, ਹੈ ਉਹ ਉਹਦੀ ਆਪਣੀ ਮਤਲਬ ਹਰ ਇੱਕ ਚੀਜ਼ ਜਿਵੇਂ ਅਸੀਂ ਕਹਿ ਦਿੰਦੇ ਆ ਆਪਣੋ ਆਪਣੇ ਵਿਚਾਰ ਹੁੰਦੇ ਆ, ਵਿਚਾਰਧਾਰਾ ਹਰ ਇੱਕ ਦੀ ਅਲੱਗ-ਅਲੱਗ ਆ, ਠੀਕ ਹੈ ਜੀ।
ਹੂੰ ਆਪਣੇ ਵਿਚਾਰ ਨੇ।
ਜੇ ਮੈਂ ਤੁਹਾਨੂੰ ਗੱਦਾਰ ਕਹਿ ਦੂੰਗਾ, ਤੁਸੀਂ ਗੱਦਾਰ ਤਾਂ ਨਹੀਂ ਹੋਣ ਲੱਗੇ, ਠੀਕ ਹੈ ਜੀ।
ਜੇ ਮਾਨ ਨੂੰ ਤੁਸੀਂ ਵਧੀਆ ਮੰਨਦੇ ਹੋ, ਫਿਰ ਉਹਨਾਂ ਦੀ ਪਾਰਟੀ ਦੇ ਹੋਰ ਜਿਹੜੇ ਉਮੀਦਵਾਰ ਨੇ ਉਹ ਕਿਉਂ ਜਿੱਤ ਰਹੇ ਹੋਰ ਜਗ੍ਹਾ ਤੋਂ?
ਭਾਜੀ ਜਿੱਤਣਗੇ ਸਾਰਾ ਕੁਝ, ਜਿੱਦਾਂ ਝਾੜੂ ਨੂੰ ਲੋਕਾਂ ਨੇ ਜਿਤਾਤਾ ਉਦਾਂ ਹੀ ਜਿੱਤਣਗੇ। ਇਹ ਸਵਾਲ ਵੈਸੇ ਇੱਥੇ ਬਣਦਾ ਨਹੀਂ, ਮੈਂ ਕਰ ਰਿਹਾ ਵਾਂ। ਕਿਉਂ ਜੇ ਗੱਦਾਰ ਕਿਸੇ ਨੂੰ ਸਾਨੂੰ ਅੱਤਵਾਦੀ ਕਹਿਤਾ, ਭਗਤ ਸਿੰਘ ਨੂੰ ਅੱਤਵਾਦੀ ਕਹਿਤਾ, ਹੈਨਾ, ਸਾਰੇ ਲੋਕਾਂ ਨੇ ਕਹਿਤਾ, ਤੇ ਸਾਨੂੰ ਸਾਰਿਆਂ ਨੂੰ ਸਾਰੇ ਅੱਤਵਾਦੀ ਕਹੀ ਜਾਂਦੇ, ਪੰਜਾਬੀਆਂ ਨੂੰ ਅੱਤਵਾਦੀ ਕਹਿੰਦੇ ਆ, ਉਦੋਂ ਤਾਂ ਕੋਈ ਇਤਰਾਜ਼ ਨਹੀਂ ਕਰਦਾਗਾ, ਸਾਨੂੰ ਕੋਈ ਖਾਲਿਸਤਾਨੀ ਕਹਿੰਦਾ।
ਨਹੀਂ, ਮਤਲਬ ਜਿਹਨੇ ਆਪਣਾ ਦੇਸ਼ ਆਜ਼ਾਦ ਕਰਾਇਆ, ਜਿਹਦਾ ਨਾਮ ਬੜੇ ਸੁਨਹਿਰੀ ਅੱਖਰਾਂ ਚ ਆਉਂਦਾ, ਉਹਨੂੰ ਅੱਤਵਾਦੀ ਕਹਿ ਰਿਹਾ, ਉਹ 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 ਗੱਲ ਕਰਦੇ ਆਪਾਂ।
ਭਾਜੀ ਉਹ ਗੱਲ ਤੁਹਾਡੀ ਠੀਕ ਆ, ਅੱਤਵਾਦੀ ਅਸੀਂ ਆ ਜਿਹੜੇ ਸਾਡੇ ਬਜ਼ੁਰਗ ਬੈਠੇ ਆ, ਇਹ ਵੀ ਦੇਸ਼ ਦੀ ਆਜ਼ਾਦੀ ਵਾਸਤੇ ਅੱਜ ਬੈਠੇ ਆ, ਉਹ ਦੇਸ਼ ਦੀ ਆਜ਼ਾਦੀ ਉਹਨਾਂ ਨੇ ਕਰੇ, ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ, ਉਹ ਸਾਡੇ ਵਾਸਤੇ ਛੱਡ ਗਏ ਸੀਗੇ ਵੀ ਖਣੀ ਇਹ ਚੰਗੇ ਰਹਿਣਗੇ ਜਿਹੜੇ ਇੰਡੀਅਨ ਆ ਜਿਹੜੇ, ਨਹੀਂ ਉਹ ਚੰਗੇ ਰਹੇ। ਹੁਣ ਤਾਂ ਪੰਜਾਬ ਦੀ ਆਜ਼ਾਦੀ ਵਾਸਤੇ ਸਾਡੇ ਬਜ਼ੁਰਗ ਬੈਠੇ ਆ, ਇਹ ਪੰਜਾਬ ਦੀ ਆਜ਼ਾਦੀ ਵਾਸਤੇ ਬੈਠੇ ਆ, ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਤੁਹਾਨੂੰ ਪਤਾ ਭਾਜੀ ਹੋਂਦ ਦੀ ਲੜਾਈ ਆ ਇਹ, ਹੋਂਦ ਦੀ, ਨਸਲਾਂ ਫਸਲਾਂ ਦੀ ਹੋਂਦ ਦੀ ਲੜਾਈ ਚੱਲ ਰਹੀ ਆ। ਸਾਨੂੰ ਹੱਕ ਨਹੀਂ ਮਿਲ ਰਹੇ। ਸਾਡੇ ਹੱਕ ਕੀ ਆ ਤੁਹਾਨੂੰ ਸਭ ਨੂੰ ਪਤਾ, ਤੁਸੀਂ ਵੀ ਪੰਜਾਬੀ ਭਰਾ ਹੋ, ਕਿਸਾਨਾਂ ਦੇ ਪੁੱਤਰ ਹੋ, ਸਾਡੇ ਹੱਕ ਕੀ ਹੈ? ਸਾਨੂੰ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਸਾਡੇ ਹੱਕ ਕੀ ਹੈ। ਅਸੀਂ ਹੱਕਾਂ ਦੀ ਖਾਤਰ ਬਹਿੰਦੇ ਆ, ਕਿਹਦਾ ਨਹੀਂ ਜੀ ਕਰਦਾ ਯਾਰ ਘਰੇ ਏਸੀ ਦੇ ਵਿੱਚ ਬੈਠੀਏ, ਪੱਖੇ ਦੇ ਵਿੱਚ ਬੈਠੀਏ।
ਸਹੀ ਗੱਲ ਹੈ ਜੀ।
ਜਿਹੜੇ ਸਾਡੇ ਵਾਸਤੇ ਸ਼ਹੀਦ ਹੋ ਗਏ ਆ, ਉਹਨਾਂ ਦਾ ਦੇਣ ਕੌਣ ਦੇਊਗਾ? ਪੰਜਾਬ ਦੇ ਵਾਸਤੇ ਜਿਹੜੇ ਲੋਕ ਚੱਲ ਵਸੇ ਆ, ਮਰ ਗਏ ਆ, ਠੀਕ ਆ, ਜਾਂ ਇਹਨਾਂ ਨੇ ਮਾਰ ਦਿੱਤੇ ਆ ਗੋਲੀਆਂ ਮਾਰ ਮਾਰ ਕੇ, ਉਹਨਾਂ ਦਾ ਦੇਣਾ ਕੌਣ ਦੇਊਗਾ ਭਾਜੀ?
ਹੁਣ ਜਿਵੇਂ ਮੈਨੀਫੈਸਟੋ ਵਿੱਚ ਕਾਂਗਰਸ ਗਾਰੰਟੀ ਦੇ ਰਹੀ ਹੈ ਐਮਐਸਪੀ ਦੇ ਗਾਰੰਟੀ ਦੇਵਾਂਗੇ ਅਸੀਂ ਸਾਰੀਆਂ ਫਸਲਾਂ ਤੇ, ਤੇ ਮੋਦੀ ਸਰਕਾਰ ਵੀ ਮੈਨੀਫੈਸਟੋ 'ਚ ਕਹਿ ਰਹੀ ਹੈ ਵੀ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਫਿਰ ਕੀ ਦੇ ਕੇ ਤੁਸੀਂ ਵੋਟ ਪਾਓਗੇ ਹੁਣ?
ਭਾਜੀ ਜਿਹੜੀਆਂ ਇਹਨਾਂ ਦੀਆਂ ਗਰੰਟੀਆਂ ਨਾ, ਗਰੰਟੀ ਦੇ ਉੱਤੇ ਤਾਂ ਯਕੀਨ ਕਰਨ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਜੇ ਗਰੰਟੀ ਦਿੰਦੇ, ਗਰੰਟੀਆਂ ਬਿਲਕੁਲ ਝੂਠੀਆਂ ਇਹਨਾਂ ਦੀਆਂ, ਚਾਹੇ ਉਹ ਬੀਜੇਪੀ ਹੈ ਚਾਹੇ ਕਾਂਗਰਸ ਆ, ਝਾੜੂ ਤਾਂ ਤੁਸੀਂ ਦੇਖ ਹੀ ਲਿਆ ਉਹਨਾਂ ਦੀਆਂ ਗਰੰਟੀਆਂ ਗਰੰਟੀਆਂ। ਇਹ ਨਹੀਂ ਨਹੀਂ ਭਾਜੀ, ਇਹਨਾਂ ਦੀਆਂ ਗਰੰਟੀਆਂ ਦੇ ਵੋਟ ਨਾ ਪਾਓ, ਵੋਟ ਆਪਦੀ ਸਮਝ ਨਾ ਪਾਓ।
ਬਸ ਇਹ ਗੱਲ ਆ।
ਪਿੰਡਾਂ ਵਿੱਚ ਹੈਗੀ ਹਵਾ ਹਾਲੇ ਵੀ ਝਾੜੂ ਦੀ? ਪਿੰਡਾਂ ਵਿੱਚ ਅਸੀਂ ਘੁੰਮਦੇ ਆਂ, ਸਰਵੇ ਕਰਦੇ ਆਂ, ਲੋਕ ਤਾਂ ਹਾਲੇ ਵੀ ਝਾੜੂ ਝਾੜੂ ਕਰਦੇ ਨੇ।
ਨਾ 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 ਭਾਜੀ, ਮੈਂ ਕਲਾ ਗੀਤਕਾਰ ਆ ਇੱਕ ਮੈਂ ਭਾਜੀ, ਮੇਰਾ ਸਾਰਾ ਕੁਝ ਹੀ ਲਿਖਿਆ ਪਿਆ, ਕਿਤੇ ਸਮਾਂ ਆਉਣ ਤੇ ਤੁਹਾਨੂੰ ਸੁਣਾਵਾਂਗੇ ਸਾਰਾ ਕੁਝ।
ਅੱਛਾ ਜੀ। ਕਰੋ ਪੇਸ਼ ਗੀਤ ਸਾਡੇ ਸਾਹਮਣੇ ਕੋਈ।
ਨਹੀਂ, ਗੀਤ ਮੈਂ ਮੈਂ ਗਾਉਂਦਾ ਨਹੀਂਗਾ, ਮੈਂ ਸਿਰਫ ਲਿਖਦਾ। ਮੈਂ ਕਲਾਕਾਰ ਲੈ ਕੇ ਆਉਂਗਾ, ਆਉਣੇ ਆ ਮੇਰੇ ਕਲਾਕਾਰ ਇੱਥੇ ਤੇ ਤੁਹਾਨੂੰ ਮੈਂ ਸੁਣਾਉਂਗਾ ਵੀ ਅਸੀਂ ਕੀ ਕੀ ਲਿਖਿਆ ਵਾ। ਠੀਕ ਆ ਭਾਜੀ, ਝਾੜੂ ਪੋਚਾ ਸਾਰਾ ਕੁਝ ਵਿੱਚ ਦਿੱਤਾ ਹੋਇਆ। ਇੱਕ ਸ਼ਾਇਦ ਤੁਸੀਂ ਮੇਰਾ ਗੀਤ ਸੁਣਿਆ ਹੋਊਗਾ, ਚੱਲਦਾ ਐਨ ਐਸ ਏ ਗੀਤ ਭਾਈ ਮੇਰਾ ਚੱਲ ਰਿਹਾ, ਨੈਸ਼ਨਲ ਸਿਕਿਉਰਿਟੀ ਐਕਟ ਤੇ ਮੈਂ ਲਿਖਿਆ ਸੀ, ਬਹੁਤ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ।
ਕਿਹੜੇ ਸਿੰਗਰ ਨੇ ਗਾਇਆ ਜੀ?
ਉਹ ਮੇਰਾ ਗੁਰੀ ਧਾਲੀਵਾਲ, ਮੇਰਾ ਆਪਣਾ ਹੀ ਤਿਆਰ ਕੀਤਾ ਹੈ ਮੁੰਡਾ ਵਾ, ਉਹਦੇ ਨਾਲ ਮੈਂ ਵੀ ਆ।
ਅੱਛਾ ਅੱਛਾ, ਠੀਕ ਹੈ ਜੀ,
ਬਹੁਤ ਵਧੀਆ ਗਾਇਆ ਮੁੰਡੇ ਨੇ। ਰੂਪਾ ਰੰਡਿਆਲਾ ਦੀ ਆਈਡੀ ਤੇ ਮੇਰੀ, ਰੂਪਾ ਰੰਡਿਆਲਾ ਮੇਰਾ ਨਾਮ ਆ ਜੀ, ਆਈਡੀ ਤੇ ਚੱਲਦਾ ਸਾਰਾ ਕੁਝ।
ਠੀਕ ਹੈ ਜੀ।
ਠੀਕ ਆ ਭਾਈ, ਜੇ ਤੁਸੀਂ ਦੇਖਣਾ ਤਾਂ ਕਿਤੇ ਦੇਖ ਲਿਓ ਜੇ ਤੁਹਾਡੇ ਕੋਲ ਸਮਾਂ ਮਿਲਿਆ ਤਾਂ ਜੀ।
ਕੋਈ ਗੱਲ ਨਹੀਂ, ਬਹੁਤ ਦੇਖਾਂਗੇ ਜੀ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਵੀ ਇਹੋ ਕਹਿਣਾ ਚਾਹੁੰਦਾ, ਇਹ ਜਿਹੜੇ ਸਾਡੇ ਬੰਦੇ ਫੜੇ ਨੇ ਵੀ ਉਹ ਰਿਹਾ ਕਰਨਗੇ, ਜਿੰਨੇ ਚਿਰ ਰਿਹਾ ਨਹੀਂ ਕਰਦੇ ਉਹਨਾਂ ਚਿਰ ਅਸੀਂ ਉੱਠਦੇ ਨਹੀਂ ਇੱਥੋਂ। ਹੁਣ ਸਾਡੀ ਕੋਈ ਬੁੱਢੇ ਬਾਰੇ ਕੋਈ ਇੱਥੇ ਸੜਕਾਂ ਤੇ ਬਹਿਣ ਦੀ ਕੋਈ ਗੱਲ ਤਾਂ ਨਹੀਂ ਹੈ। ਕੋਈ ਗੱਲ ਤਾਂ ਉਹ ਸਾਨੂੰ ਧੱਕਾਸ਼ਾਹੀ ਬਹੁਤ ਜਿਹੜੀ ਮੋਦੀ ਸਰਕਾਰ ਕਰ ਰਹੀ ਹੈ। ਸਾਡੇ ਕਾਲੇ ਕਾਨੂੰਨ ਨੂੰ ਵਾਪਸ ਕਰਾ ਕੇ ਵੀ ਇਹਨੇ ਸਾਨੂੰ ਕਾਲਾ ਕਾਨੂੰਨ ਨਹੀਂ ਦੇਣਾ ਵਾਪਸ ਕੀਤੇ ਨਾਲ ਲਿਖਤੀ ਰੂਪ 'ਚ ਦਿੱਤੇ ਨੇ। ਉਹਦੇ ਬਾਅਦ ਸਾਡੇ ਨਾਲ ਧੱਕੇ ਕਰ ਰਿਹਾ, ਜੇ ਕੋਈ ਬੋਲਦਾ ਤਾਂ ਉਹਨੂੰ ਫੜ ਕੇ ਜੇਲ੍ਹਾਂ 'ਚ ਦਿੱਤੀ ਜਾਂਦੇ ਨੇ। ਇਹ ਕੋਈ ਉਹਨਾਂ ਵਾਸਤੇ ਕੰਮ ਚੰਗਾ ਨਹੀਂਗਾ। ਇਹਦਾ ਨਾ ਸਾਡੀ ਜਿਹੜੀ ਭਗਤ ਮਾਨ ਸਰਕਾਰ ਸਾਡੀ ਇੱਥੋਂ ਵਾਲੀ punjab ਸਰਕਾਰ ਏ, ਨਾ ਉਹ ਸੁਣਦੀ ਕੋਈ ਤੇ ਨਾ ਹਰਿਆਣਾ ਸਰਕਾਰ ਸੁਣਦੀ ਏ ਤੇ ਨਾ ਉਹ ਮੋਦੀ ਸਰਕਾਰ ਸੁਣਦੀ ਏ। ਜੇ ਅਸੀਂ ਘਰ ਦਿੱਲੀ ਜਾਣ ਨੂੰ ਤਿਆਰ ਕੀਤੇ ਤਾਂ ਸਾਡੇ ਅੱਗੇ ਕਿੱਲ ਵੱਡੇ ਵੱਡੇ ਠੋਕ ਕੇ ਤੇ ਅੱਗੇ ਲਾ ਕੇ ਰੱਖਤੇ ਨੇ। ਸੋ ਅਸੀਂ ਇੱਥੇ ਧਰਨਾ ਲਾ ਕੇ ਇੱਥੇ ਬਹਿ ਗਏ ਹਾਂ। ਅਸੀਂ ਤਾਂ ਜਿੰਨਾ ਚਿਰ ਜਾਣਾ, ਜਿੰਨੇ ਸਾਡੀਆਂ ਸ਼ਰਤਾਂ ਨਾ ਪਾਸ ਹੋਣਗੀਆਂ ਉਹਨਾਂ ਚਿਰ ਜਾਣਾ ਨਹੀਂ। ਅਸੀਂ ਤਾਂ ਇਹ ਕਰਕੇ ਬਹਿਣਾ ਵੀ ਜੋ ਸਾਡੀਆਂ ਸ਼ਰਤਾਂ ਪਾਸ ਹੋਣਗੀਆਂ ਉੱਠਾਂਗੇ, ਜਾਂ ਜਿਹੜੇ ਤਿੰਨ ਸਿੰਘ ਸਾਡੇ ਕਿਸਾਨ ਜਿਹੜੇ ਅੰਦਰ ਉਹਨਾਂ ਗ੍ਰਿਫਤਾਰ ਕੀਤੇ ਨੇ, ਜਿੰਨਾ ਤੋਂ ਉਹ ਛੱਡਦੇ ਨਹੀਂ ਉਹਨਾਂ ਚਿਰ ਅਸੀਂ ਇੱਥੋਂ ਜਾਣਾ ਨਹੀਂ।
ਕੰਨ ਵਿੱਚ ਲਵੇੜਾ ਜੀ।
ਇਹ ਜਿਹੜਾ ਮੰਗਾਂ ਸਾਡੀਆਂ ਪੂਰੀਆਂ ਕਰਨਗੇ ਫਿਰ ਜਾਵਾਂਗੇ, ਐਵੇਂ ਤਾਂ ਅਸੀਂ ਜਾਣਾ ਨਹੀਂ। ਘਰੋਂ ਬਾਹਰੋਂ ਤਾਂ ਅਸੀਂ ਆਏ ਹੀ ਆ, ਬੁੱਢੇ ਠਾਰੇ ਹੈਗੇ ਆ, ਚਲੋ ਘਰਦਿਆਂ ਤੋਂ ਵੀ ਬਚੇ ਆਣ ਕੇ ਇੱਥੇ ਬੈਠੇ ਆਣ ਕੇ, ਉਹਨਾਂ ਚਿਰ ਅਸੀਂ ਜਾਣਾ ਨਹੀਂ।
ਇੰਨੀ ਗਰਮੀ ਚ ਬਹਿਣਾ ਔਖਾ ਨਹੀਂ ਲੱਗਦਾ ਜੀ ਫਿਰ?
ਸਾਨੂੰ ਬਜ਼ੁਰਗਾਂ ਨੂੰ ਕੋਈ ਔਖਾ ਨਹੀਂ ਲੱਗਦਾ। ਅਸੀਂ ਫੜੇ ਵੀ ਗਏ ਨੇ, ਵਾਢੀ ਆਪ ਵੱਢੀ ਏ, ਫੜੇ ਗਏ ਨੇ, ਫੜਿਆਂ ਨਾਲ ਉੱਠ ਕੇ ਔਖੇ ਤਰੇ ਗਏ, ਫੜਿਆਂ ਨਾਲ ਕਣਕਾਂ ਗਾਹੀਆਂ ਨੇ, ਉਹਨਾਂ ਨਾਲ ਔਖੇ ਕੋਈ ਨਹੀਂ ਹੈਗੇ।
ਪੂਰੇ ਧੁੱਪਾਂ ਹੰਢਾਈਆਂ ਪਿੰਡਾਂ ਤੇ ਆ ਜੀ। ਆ ਆ ਸਮੇਂ ਵਿੱਚ ਤਾਂ ਹਾੜੀ ਹੁੰਦੀ ਆ ਆਪਣੀ।
ਹਾੜੀ ਹੁੰਦੀ ਆ, ਕਣਕਾਂ ਵੱਢਣੀਆਂ ਵੀ ਤੇ ਗਾਹੁਣੀਆਂ ਵੀ ਫੜਿਆਂ ਦੇ ਆ। ਸਾਡੇ ਬਜ਼ੁਰਗ ਦਾ ਜੋ ਖੰਭ ਫਲੇ ਪਾਉਂਦੇ ਸੀ ਨਾ, ਚਫੇਰੇ ਵੜਗਣਾ ਬਾਲ ਦਿੰਦੇ ਸੀ ਤੇ ਬਲਦ ਲੰਘਾਉਣ ਵਾਸਤੇ ਰਾਹ ਛੱਡਦੇ, ਉੱਥੇ ਹੀ ਪੰਡਾ ਲਾ ਦਿੰਦੇ ਸੀ, ਅੰਦਰ ਕੋਈ ਲੰਘਣ ਨਹੀਂ ਦਿੰਦੇ। ਕਿ ਝੱਜਰ ਰੱਖੀ ਹੁੰਦੀ ਸੀ, ਦੋ ਪੇਸੀਆਂ ਗੁੜ ਦੀਆਂ ਪਾ ਦੀਆਂ ਸੀ, ਉਹ ਲਾ ਲਾ ਕੇ ਪਾਣੀ ਅੰਦਰ ਪੀਤੀ ਜਾਣਾ, ਬਾਹਰ ਨਿਕਲਣ ਨਹੀਂ ਦਿੰਦੇ ਹੁੰਦੇ ਬਜ਼ੁਰਗ। ਉਹਨਾਂ ਨਾਲੋਂ ਅਸੀਂ ਹੁਣ ਤਾਂ ਔਖੇ ਤਾਂ ਨਹੀਂ ਗਏ। ਹੁਣ ਤਾਂ ਇੱਥੇ ਪਾਣੀ ਵੀ ਲੰਗਰ ਚੱਲਦੇ ਨੇ, ਹਰ ਇੱਕ ਸ਼ੈ ਵਾਧੂ ਮਿਲਦੀ ਸਾਨੂੰ।
ਹਾਂਜੀ, ਲੰਗਰ ਜਿੱਥੇ ਬਹਿ ਜਾਣਾ ਪੰਜਾਬੀ ਉੱਥੇ ਲੰਗਰ ਸ਼ੁਰੂ ਹੋ ਜਾਂਦਾ ਜੀ।
ਲੰਗਰ ਸ਼ੁਰੂ ਹੋ ਜਾਂਦਾ, ਲੰਗਰ ਆਉਣੇ ਆ, ਰੰਗ ਬਰੰਗੇ ਚੌਲ ਸਾਨੂੰ ਮਿਲ ਕੇ ਆਉਂਦੇ ਆ।
ਹਾਂਜੀ
ਭਾਜੀ ਜਿਹੜੀ ਤੁਸੀਂ ਝਾੜੂ ਦੀ ਹਵਾ ਕਹਿੰਦੇ ਸੀ ਨਾ, ਕੋਈ ਹਵਾ ਨਹੀਂ ਝਾੜੂ ਦੀ। ਇਹ ਕੁਛ ਕੁ ਭੇਡਾਂ ਵਾ ਜਿਹੜੇ ਬਾਹਲੇ ਅੰਧ ਭਗਤ ਜੀ ਨੂੰ ਅੰਨੇ ਭਗਤ ਆਪਾਂ ਕਹਿ ਦਿੰਦੇ ਆ, ਉਹੀ ਬਸ ਮਾਨ ਸਾਹਿਬ ਮਾਨ ਸਾਹਿਬ ਕਰਦੇ ਆ, ਬਾਕੀ ਤਾਂ ਕੋਈ ਹਾਲ ਨਹੀਂ ਇਹਨਾਂ ਦਾ ਭਾਈ। ਸਾਡੇ ਪਿੰਡਾਂ ਦੇ ਵਿੱਚ ਉਧਰ ਨੇੜੇ ਨੇੜੇ ਸਾਰੇ ਜਾ ਕੇ ਵੇਖ ਲਿਓ ਭਲਾ, ਬੁਰਾ ਹਾਲ ਆ ਭਾਜੀ ਇਹਨਾਂ ਦਾ। ਕਰਮਜੀਤ ਅਨਮੋਲ ਖੜਾ ਸਾਡੇ ਫਰੀਦਕੋਟ ਹਲਕੇ ਤੋਂ, ਬੁਰੀ ਹਾਲਤ ਨਾਲ ਹਾਰੂਗਾ ਭਾਜੀ ਉਹ।
ਬੁਰੀ ਹਾਲਤ
ਵਿਰੋਧ ਹੋ ਰਿਹਾ ਉਹਦਾ, ਉੱਥੇ ਦਾ ਬੀਜੇਪੀ ਦਾ ਜ਼ਿਆਦਾ ਵਿਰੋਧ ਹੋ ਰਿਹਾ।
ਭਾਜੀ, ਸਭ ਦਾ ਵਿਰੋਧ ਹੋ ਰਿਹਾ ਜੀ, ਸਭ ਦਾ ਵਿਰੋਧ ਹੋ ਰਿਹਾ। ਇੱਕ ਆ, ਗਿਆ ਸੀਗਾ ਹੰਸਰਾਜ, ਉਹ ਉਹ ਇੱਕ ਦੇਖੋ ਇਹਨਾਂ ਕੋਲੇ ਗੱਲ ਕਿਹੜੀ ਆ, ਇਹ ਬਾਬਾ ਫਰੀਦ ਜੀ ਦੀ ਧਰਤੀ ਆ, ਇਹ ਬਾਬਾ ਫਰੀਦ ਜੀ ਦੀ ਧਰਤੀ ਪਹਿਲਾਂ ਤੋਂ ਹੀ ਆ। ਜਿਹਦਾ ਬੀਜੇਪੀ ਦਾ ਹੰਸਰਾਜ ਆ ਗਿਆ, ਉਹਨੇ ਆ ਕੇ ਸਾਨੂੰ ਦੱਸਣਾ ਨਹੀਂਗਾ ਵੀ ਇਹ ਬੀਜੇਪੀ ਦੀ ਆਪਣੇ ਦੀ ਆ, ਬਾਬਾ ਫਰੀਦ ਜੀ ਦੀ ਧਰਤੀ ਆ।
ਉਹਦੀ ਇੰਟਰਵਿਊ ਦੇਖ ਰਿਹਾ ਸੀ ਮੈਂ ਹੰਸਰਾਜ ਹੰਸ ਦੀ, ਉਹ ਕਹਿ ਰਿਹਾ ਸੀ ਜਦੋਂ ਮੈਂ ਪਹਿਲਾਂ ਦਿੱਲੀ 'ਚ ਐਮਪੀ ਸੀਗਾ, ਮੈਂ ਵੀ ਕਿਸਾਨਾਂ ਨਾਲ ਗੱਲਬਾਤ ਕਰੀ ਸੀ, ਵੀ ਉਹਨਾਂ ਮੰਤਰੀਆਂ ਨਾਲ ਵੀ ਗੱਲਬਾਤ ਕਰੀ ਸੀ ਵੀ ਤੂੰ ਕਿਸਾਨਾਂ ਨਾਲ ਗੱਲਬਾਤ ਕਰ। ਵੀ ਸਹੀ ਮੰਨਦੇ ਤੁਸੀਂ ਹੰਸਰਾਜ ਨੂੰ ਗੱਲ ਕੀਤੀ ਹੋਣੀ ਉਹਨੇ ਉਸ ਟਾਈਮ?
ਭਾਜੀ ਇਹ ਤਾਂ ਇਹਨਾਂ ਦੀਆਂ ਗੱਲਾਂ ਵਾ, ਠੀਕ ਆ। ਇਹ ਗੱਲਾਂ ਤਾਂ ਭਗਵੰਤ ਮਾਨ ਵੀ ਪਹਿਲਾਂ ਕਰਦਾ ਹੁੰਦਾ ਸੀਗਾ, ਮੈਂ ਏਦਾਂ ਕਰਾ ਦੂੰਗਾ, ਓਦਾਂ ਕਰਾ ਦੂੰਗਾ। ਕੀਤਾ ਸੱਤਾ ਦੇ ਵਿੱਚ ਆ ਕੇ ਜੇ ਕੁਝ ਕੀਤਾ ਤਾਂ ਹੈਗਾ ਦੱਸੋ ਭਾਈ? ਕੁਛ ਨਹੀਂ। ਇਹ ਤਾਂ ਸਿਰਫ ਇਹਨਾਂ ਦਾ ਇੱਕ ਵੋਟਾਂ ਲੈਣ ਦਾ ਜਰੀਆ ਵੀ ਅਸੀਂ ਏਦਾਂ ਕਹਿ ਕੇ ਝੂਠ ਬੋਲ ਕੇ ਵੋਟਾਂ ਲੈ ਲਈਏ, ਬਾਅਦ ਵਿੱਚ ਕਿਸੇ ਨੇ ਨਹੀਂ ਸੁਣਨਾ। ਪਰ
ਨਹੀਂ, ਇਹ ਵੀ ਇੱਕ ਗੱਲ ਕਹਿ ਰਹੇ ਨੇ ਜਿਹੜੇ ਬੀਜੇਪੀ ਦੇ ਲੀਡਰ ਨੇ ਵੀ ਸਾਨੂੰ punjab ਤੋਂ ਜਿਤਾਓ, ਅਸੀਂ ਪੁਲ ਦਾ ਕੰਮ ਕਰਾਂਗੇ ਮੋਦੀ ਨਾਲ, ਤਾਂ ਹੀ ਗੱਲ ਕਿਸਾਨਾਂ ਦੀ ਗੱਲ ਤਾਂ ਹੀ ਪਹੁੰਚਾਵਾਂਗੇ ਜੇ ਸਾਨੂੰ ਭੇਜਣਗੇ ਪਾਰਲੀਮੈਂਟ ਵਿੱਚ।
ਭਾਜੀ ਕੱਲੇ ਬੀਜੇਪੀ ਵਾਲੀ ਜਿਤਾਈਏ ਤਾਂ ਫੇਰ ਹੀ ਗੱਲ ਕਰਨਗੇ, ਤੇ ਜਿਹੜੇ ਪਹਿਲਾਂ ਜਿੱਤ ਕੇ ਜਾਂਦੇ ਉਹ ਉਹ ਸੁੱਤੇ ਪਏ ਆ ਉੱਥੇ, ਮੋਢਾ ਦੁਖੀ ਜਾਂਦਾ ਕਿਸੇ ਦਾ, ਕਦੇ ਕੁਛ ਕਰਨੀ ਤੇ ਕੁਛ ਕਰਦੇ ਆ ਭਾਈ। ਗੱਲ ਇਹਨਾਂ ਨੇ ਕਿਸੇ ਦੀ ਕੁਛ ਨਹੀਂ ਕਰਨੀ ਭਾਜੀ। ਜਦੋਂ ਇਹਨਾਂ ਦੇ ਹੱਥ ਸੱਤਾ ਆ ਜਾਂਦੀ ਨਾ, ਕੁਰਸੀ ਆ ਜਾਂਦੀ ਆ, ਬਾਅਦ ਵਿੱਚ ਤਾਂ ਇਹਨਾਂ ਨੂੰ ਆਪ ਦੀ ਪੈ ਜਾਂਦੀ, ਹੋਰ ਕਿਸੇ ਦੀ ਗੱਲ ਕਿਸਾਨਾਂ ਜਵਾਨਾਂ ਦੀ ਗੱਲ ਨਹੀਂ ਕਰਦੇ, ਫਸਲਾਂ ਨਸਲਾਂ ਦੀ ਗੱਲ ਨਹੀਂ ਕਰਦੇ। ਇਹ ਤਾਂ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਭਾਜੀ, ਇਦਾਂ ਨਹੀਂ ਹੁੰਦਾ ਹੁੰਦਾ। ਝੂਠ ਬੋਲਦੇ ਆ ਸਭ, ਸਿਰਫ ਵੋਟਾਂ ਲੈਣ ਮਾਰੇ ਆ। ਦੱਸੋ ਜੇ ਇਹ ਜਲੰਧਰ ਤੋਂ ਹੰਸਰਾਜ ਬੀਜੇਪੀ ਦਾ ਬਣਿਆ ਸੀਗਾ ਹਨਾ, ਜਾਂ ਦਿੱਲੀ ਤੋਂ ਬਣੇ, ਇਹਨੇ ਕਿਹੜੇ ਕਿਹੜੇ ਮਸਲੇ ਉੱਥੇ ਰੱਖੇ ਸੀਗੇ ਸੰਸਦ ਦੇ ਵਿੱਚ? ਦੱਸਿਓ ਕਬਲਾ ਹੈਗਾ ਕੋਈ ਮਸਲਾ ਰੱਖਿਆ?
ਨਹੀਂ ਮਸਲਾ
ਕੋਈ ਰੱਖਿਆ? ਬਸ ਇਹੀ ਹੁਣ ਲੰਘ ਜਾਣੇ ਪੰਜ ਸਾਲ। ਕੀ ਕਰਦੇ ਆ ਐਮਪੀ? ਐਮਪੀ ਬੰਦੇ ਧੱਕੜ ਜਿਤਾਓ ਜਿਹੜੇ punjab ਦੀ ਅੱਜ ਗੱਲ ਕਰ ਰਹੇ ਆ ਜਾਂ ਜਿਨ੍ਹਾਂ ਨੇ ਗੱਲ ਕਰਨੀ ਆ।
ਲੱਖਾ ਸਿਧਾਣਾ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੂੰ ਟਿਕਟ ਮਿਲੀ ਹੈ ਸਿਮਰਨਜੀਤ ਸਿੰਘ ਮਾਨ ਵੱਲੋਂ ਬਠਿੰਡੇ ਤੋਂ, ਕੀ ਲੱਗਦਾ ਵੀ ਜਿੱਤ ਜਾਣਗੇ ਇਸ ਵਾਰ?
ਭਾਜੀ ਜਿੱਤ ਜਾਣਗੇ ਨਹੀਂ, ਮੈਂ ਕਹਿੰਦਾ ਉਸ ਬੰਦੇ ਨੂੰ ਜਿਤਾ ਦੇਣਾ ਚਾਹੀਦਾ। ਮੈਂ ਉਹਦਾ ਕੋਈ ਸਮਰਥਕ ਨਹੀਂ ਹੈ, ਠੀਕ ਹੈ ਜੀ, ਮੈਂ ਸਮਰਥਕ ਨਹੀਂ, ਮੈਂ ਆਪਣੇ ਗੀਤਾਂ ਦੇ ਵਿੱਚ ਉਹਨਾਂ ਦੇ ਨਾਂ ਪਾਉਣਾ, ਭਾਨਾ ਸਿੱਧੂ ਸਭ ਦੇ ਮੈਂ ਨਾਂ ਪਾਉਣਾ ਵਾਂ। ਮੈਂ ਕੋਈ ਫੇਮ ਨਹੀਂ ਲੈਣਾ ਚਾਹੁੰਦਾ। ਮੈਂ ਕਹਿੰਦਾ ਇਹੋ ਜਿਹੇ ਬੰਦੇ ਨੂੰ ਜਿਹੜਾ punjab ਦੀ ਗੱਲ ਕਰਦਾ, ਕਿਸਾਨੀ ਜਵਾਨੀ ਬਚਾਉਣ ਦੀ ਗੱਲ ਕਰਦਾ, ਉਸ ਬੰਦੇ ਨੂੰ ਜਿਤਾ ਦੇਣਾ ਚਾਹੀਦਾ, ਚਾਹੇ ਮੇਰਾ ਦੁਸ਼ਮਣ ਹੀ ਕਿਉਂ ਨਾ ਹੋਵੇ। ਹਾਲਾਂਕਿ ਆਪਣਾ ਤਾਂ ਕਿਸੇ ਨਾਲ ਦੁਸ਼ਮਣ ਵੈਰ ਵਿਰੋਧ ਨਹੀਂ ਹੈਗਾ, ਠੀਕ ਹੈ ਜੀ। ਅਸੀਂ ਗੱਲ ਕਰਾਂਗੇ, ਠੋਕ ਕੇ ਗੱਲ ਕਰਾਂਗੇ ਚਾਰਾਂ ਪਾਰਟੀਆਂ ਨਾਲ, ਠੀਕ ਹੈ ਜੀ। ਜੇ ਤੁਸੀਂ ਸਾਡੀ ਗੱਲ ਕਰੋਗੇ ਤਾਂ ਜ਼ਰੂਰ ਵੋਟ ਲੈ ਜਾਓਗੇ।
ਤੁਹਾਡੇ ਫਰੀਦਕੋਟ ਦੇ ਵਿੱਚ ਬਹੁਤ ਹੌਟ ਸੀਟ ਮੰਨੀ ਗਈ ਹੈ, ਪੂਰਾ ਫਸਵਾਂ ਮੁਕਾਬਲਾ ਹੈ, ਕੌਣ ਲੱਗਦਾ ਕੌਣ ਲੈ ਕੇ ਜਾਊਗਾ?
ਭਾਜੀ ਹੌਟ ਸੀਟ ਬਹੁਤ ਹੈ ਇਹ, ਪਰ ਮੁਕਾਬਲਾ ਕੋਈ ਨਹੀਂ ਹੈ। ਇਹ ਤਾਂ ਲੋਕਾਂ ਦਾ ਨਹੀਂ ਪਤਾ ਕਿੱਧਰ ਨੂੰ ਪਾ ਦੇਣੇ। ਮੇਰੇ ਖਿਆਲ ਨਾਲ ਵਾਹਿਗੁਰੂ ਸੁੱਖ ਰੱਖੇ, ਸਿਮਰਨਜੀਤ ਸਿੰਘ ਮਾਨ ਹੀ ਜੇ ਕੋਈ ਕੈਂਡੀਡੇਟ ਖੜਾ ਕਰਕੇ ਵਧੀਆ ਕਰਤਾ, ਉਹੀ ਜਿੱਤਣਗੇ, ਕਿਉਂਕਿ ਲੋਕਾਂ ਨੇ ਤਿੰਨ ਪਾਰਟੀਆਂ ਦੇ ਵੇਖੀਆਂ ਹੋਈਆਂ, ਅਕਾਲੀ, ਕਾਂਗਰਸੀ ਤੇ ਬੀਜੇਪੀ, ਤੇ ਝਾੜੂ ਵੇਖ ਲਿਆ, ਤੇ ਸਾਡਾ ਫਰਜ਼ ਬਣਦਾ ਪੰਜਵੇਂ ਬੰਦੇ ਨੂੰ ਦਈਏ ਯਾਰ।
ਦੋ ਸਾਲ ਪਹਿਲਾਂ ਜਿੱਤੇ ਸੀ ਨਾ ਉਹ, ਇਸ ਕਰਕੇ ਵੀ ਇਸ ਵਾਰ ਲੱਗਦਾ ਵੀ ਇਹਨੂੰ ਵੋਟਾਂ ਪਾਉਣਗੇ ਸਿਮਰਨਜੀਤ ਸਿੰਘ ਮਾਨ ਨੂੰ। ਇਹ
ਚਾਹੀਦੀਆਂ ਪਾਉਣੀਆਂ ਵੀਰੇ, ਚਾਹੀਦੀਆਂ ਪਾਉਣੀਆਂ।
ਕੰਮ ਵੀ ਕੀਤੇ ਨੇ ਦੋ ਸਾਲਾਂ 'ਚ।
ਹਾਂ ਭਾਜੀ, ਕੰਮ ਤਾਂ ਜੇ ਹੁਣ ਕੰਮ ਤਾਂ ਹਲਕੇ ਦੇ ਐਮਐਲਏ ਨੇ ਜਾਂ ਪਿੰਡ ਨੇ ਕਰਾਉਣੇ ਹੁੰਦੇ ਆ। ਹੁਣ ਪਿੰਡ ਦੇ ਸਰਪੰਚ ਕਿਤੇ ਉਸ ਪਾਰਟੀ 'ਚ, ਕਿਤੇ ਉਸ ਪਾਰਟੀ 'ਚ, ਕਿਤੇ ਉਸ ਪਾਰਟੀ, ਫਿਰ ਐਮਪੀ ਦਾ ਕੀ ਕਸੂਰ ਆ, ਐਮਐਲਏ ਦਾ ਕੀ ਕਸੂਰ ਆ, ਦੱਸੋ ਮੈਨੂੰ। ਫਿਰ ਕੰਮ ਕਰਵਾਉਣ ਵਾਲਾ ਬੰਦਾ ਹੋਣਾ ਚਾਹੀਦਾ ਭਾਜੀ, ਕੰਮ ਤੇ ਆਪਦੇ ਆਪ ਹੀ ਹੋ ਜਾਂਦੇ ਆ। ਸਾਡੇ ਕੰਮ ਆ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਸਾਡੇ ਬਿਨਾਂ।